ਲਓ ਜੀ, ਅਬੂ ਦੇ ਨਾਨਾ ਨਾਨੀ ਆਏ ਮਿਲਣ ਅੱਜ ਅਬੂ ਨੂੰ, ਕਿਉਂਕਿ ਅਬੂ ਦੀ ਕਿੰਨੇ ਦਿਨ ਹੋ ਗਏ ਸਿਹਤ ਜੀ ਢਿੱਲੀ ਸੀਗੀ, ਤਾਂ ਕਰਕੇ ਅਬੂ ਦੀ ਨਾਨੀ ਕਹਿੰਦੀ ਵੀ ਮੇਰਾ ਜੀ ਨਹੀਂ ਲੱਗ ਰਿਹਾ ਤਾਂ ਘਰੇ, ਵੀ ਮੈਂ ਜਾ ਕੇ ਅਬੂ ਨੂੰ ਦੇਖ ਕੇ ਆਉਣਾ ਏ, ਮਿਲ ਕੇ ਆਉਣਾ ਏ। ਤਾਂ ਕਰਕੇ ਅੱਜ ਉਹ ਆਏ ਨੇ ਅਬੂ ਨੂੰ ਮਿਲਣ ਵਾਸਤੇ। ਲਓ ਜੀ, ਇੱਥੇ ਮਨਦੀਪ ਦੇ ਮੰਮੀ ਡੈਡੀ ਆਏ ਆ ਜੀ ਉਹਦੀ ਖਬਰ, ਆਬੂ ਦੀ ਖਬਰ ਨੂੰ।
ਪਹਿਲਾਂ ਇੱਧਰ ਦੇ ਆਵਾਂ।
ਹਾਂ ਦਿਆ ਆਬੂ ਦੀ ਖਬਰ ਲਈ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family vlog ਵਿੱਚ ਤੁਹਾਡਾ ਸਵਾਗਤ ਹੈ ਜੀ। ਟਾਈਮ ਹੋ ਗਿਆ 11:45 ਵਜੇ ਦਾ ਤੇ ਅੱਜ ਹਾਲਤ ਬਸ ਸਾਰਿਆਂ ਦੀ ਇਹੀ ਜਿਹੀ ਹੋਈ ਹੈ, ਕੋਈ ਬਿਮਾਰ ਹੈ, ਕੋਈ ਠੀਕ ਹੈ, ਕੋਈ ਦਵਾਈ ਲੈ ਰਿਹਾ, ਹਾਲਤ ਜੀ ਖਰਾਬ ਹੈ। ਦਿਨ ਵੀ ਇਦਾਂ ਦੇ ਫੀਲਿੰਗ ਹੋ ਰਿਹਾ ਜਿਵੇਂ ਬਿਮਾਰਾਂ ਵਾਲੇ ਦਿਨ ਹੁੰਦੇ ਆ ਨਾ, ਬਿਮਾਰਾਂ ਜਿਹੇ ਵਾਲੀ ਫੀਲਿੰਗ ਆ ਰਹੀ ਆ।
ਹਾਂ,
ਤੇ ਅਬੂ ਦੇ ਨਾਨਾ ਨਾਨੀ ਆਏ ਆ ਅੱਜ ਅਬੂ ਦੀ ਖਬਰ ਲੈਣ। ਅਬੂ ਸੁੱਤਾ ਪਿਆ ਏ, ਨਹਾ ਕੇ ਅੱਜ ਸੌਂ ਗਿਆ। ਅੱਜ ਕਈ ਦਿਨਾਂ ਬਾਅਦ ਨਲਾਇਆ ਉਹ।
ਹੋਰ 5-6 ਦਿਨਾਂ ਬਾਅਦ ਲਾਇਆ।
ਹਾਂ, ਇੱਕ ਹਫ਼ਤੇ ਬਾਅਦ ਨਲਾਇਆ ਉਹ।
ਇੱਕ 7 ਦਿਨ ਹੋ ਗਏ।
ਹਾਂ, ਤੇ ਹੁਣ ਜਿਹੜੀ ਆ ਮੌਸਮ ਹੈ, ਹੁਣ ਕੋਲਡ ਡਰਿੰਕ ਪੀਣ ਵਾਲੀ ਨਹੀਂ ਹੈਗੀ, ਇਸ ਲਈ ਅੱਜ ਯੂਵੀ ਨੂੰ ਤਾਂ ਜਮਾ ਹੀ ਨਹੀਂ ਦਿਖਾਉਣਾ ਬਸ।
ਨਾ, ਖਰਾਬ ਕਰਦਾ। ਖਤਮ ਹੋ ਗਿਆ ਉਹ ਵੀ।
ਹਾਂ, ਕਿਉਂਕਿ ਦੁਕਾਨ ਵਾਲੇ ਕੋਲ ਵੀ ਨਾ, ਸਾਡਾ ਜਿਹੜਾ ਪਿੰਡ ਦਾ ਦੁਕਾਨ ਵਾਲੇ ਕੋਲ, ਉਹਦੇ ਕੋਲ ਵੀ ਕੋਲਡ ਡਰਿੰਕ ਖਤਮ ਹੋ ਗਿਆ। ਕਹਿੰਦੇ ਵੋਟਾਂ ਵਾਲੇ ਲੈ ਗਏ।
ਆਏ।
ਮੈਂ ਕਿਹਾ ਜੇ ਕੋਈ ਵੋਟਾਂ ਵਾਲਾ ਬੋਤਲ ਤਾਂ ਲੈ ਕੇ ਨਹੀਂ ਆਇਆ।
ਹਾਂ, ਉੱਥੇ ਕਰਨੇ ਪਤਾ। ਅਦਰਕ ਪਾਵਾਂ ਫਿਰ?
ਹਾਂ ਹਾਂ।
ਹੈਂ?
ਲਓ ਜੀ, ਹੁਣ ਚਾਹ ਨਾਲ ਅਸੀਂ ਦੇ ਰਹੇ ਹਾਂ ਬ੍ਰੈਡ ਤੇ ਸਮੋਸੇ। ਬ੍ਰੈਡ ਮੰਗਾਏ ਹੈ, ਸਮੋਸੇ ਮੰਗਾਏ ਹੈ। ਤੇ ਬੀਬੀ ਹੋਣੀ ਤਿਰਪੜੀ ਗਏ ਸੀਗੇ, ਬੀਬੀ ਨੇ ਦਵਾਈ ਲੈ ਕੇ ਆਂਦੀ ਆ, ਬੀਬੀ ਪਕੌੜੇ ਲੈ ਕੇ ਆਈ ਆ ਸਬਜ਼ੀ ਜੋਗੇ। ਤਾਂ ਕਰਕੇ ਫਿਰ ਸਾਰਾ ਸਮਾਨ ਹੁਣ ਇਕੱਠਾ ਹੀ ਲੈ ਆਏ ਵੀ ਫਿਰ ਬਾਰ-ਬਾਰ ਜਾਣਾ ਹੈ।
ਪਕੌੜੇ ਤਾਂ ਹੁਣ ਆਏ ਨੇ ਆਪਣੇ ਮੈਨੂੰ ਲੱਗਦਾ।
ਤੇ ਚਾਹ ਧਰਤੀ ਇੱਧਰ।
ਪਕੌੜੇ, ਸਬਜ਼ੀ ਵਾਲੇ ਪਕੌੜੇ।
ਹਾਂ।
ਦੂਜੀ ਵਾਰ ਆਏ ਨੇ ਮੈਨੂੰ ਲੱਗਦਾ ਐਤਕੀ।
ਹਾਂ, ਐਤਕੀ ਆਪਾਂ ਪਕੌੜੇ ਬਣਾਏ ਨਹੀਂ ਹੈਗੇ ਗਰਮੀਆਂ 'ਚ, ਬਹੁਤ ਘੱਟ।
ਦੂਜੀ ਵਾਰ ਆਏ ਨੇ, ਹਾਂ। ਘੱਟ ਬਣਾਏ ਨੇ, ਬਣਾਏ ਤਾਂ ਹੈਗੇ ਜਦੀ ਕਹਿ
ਅੱਗੇ ਅੱਗੇ ਸਾਡੇ ਗਰਮੀਆਂ 'ਚ ਆਲੂ ਪਕੌੜੇ, ਆਲੂ ਬੜੀਆਂ, ਆਹ ਸਬਜ਼ੀ ਜ਼ਿਆਦਾ ਬਣਦੀ ਤੀ, ਹੁਣ ਨਹੀਂ ਬਣਦੀ।
ਇਹ ਬਣਦੀ ਦੀ। ਐਤਕੀ ਫਿਰ ਜੀਰਕ ਆ ਗਿਆ ਇਹਨਾਂ ਨੇ। ਲੈ, ਆਲੂ ਪਕੌੜੇ, ਆਲੂ ਬੜੀਆਂ ਜਦੀ ਕਹਿ ਦੇ।
ਹਾਂ, ਆਲੂ ਪਕੌੜੇ, ਆਲੂ ਬੜੀਆਂ ਅਸੀਂ ਤਾਂ ਖਾ ਲੈਂਦੇ ਹਾਂ, ਆਪਾਂ ਤਾਂ ਹਨਾ, ਆਪਾਂ ਦੋਏ ਜਣੀਆਂ ਖਾ ਲੈਂਦੇ ਹਾਂ, ਅਸੀਂ ਜ਼ਿਆਦਾਤਰ ਕੋਈ ਸਬਜ਼ੀ ਨਹੀਂ ਉਹ ਕਰਦੇ।
ਆਪਾਂ ਖਾ ਲੈਂਦੇ ਹਾਂ, ਆਪਾਂ ਕੋਈ ਸਬਜ਼ੀ ਨਹੀਂ, ਇਨਕਾਰ ਨਹੀਂ ਕਰਦੇ ਕਿਸੇ ਤੋਂ ਵੀ।
ਤੇ ਅੱਜ ਮੇਰੀ ਫੇਵਰੇਟ ਗ੍ਰੀਨ ਸੌਸ ਵੀ ਆਈ ਆ, ਬਣਾਉਣੀ ਨਹੀਂ ਪਈ ਘਰਾਂ ਨਾ ਸ਼ੁਕਰ।
ਹਾਂ।
ਅੱਜ ਕੋਈ ਵੀ ਸਮਾਨ ਘਰੇ ਨਹੀਂ ਬਣਾਇਆ, ਮੈਂ ਮੁੱਲ ਦਾ ਹੀ ਮੰਗਾਇਆ, ਮੇਸ਼ ਦਾ ਬਸ। ਲਓ ਜੀ, ਹੁਣ ਸਾਰਿਆਂ ਨੂੰ ਚਾਹ ਦੇ ਰਹੇ ਹਾਂ।
ਹਾਂ, ਚਾਹ ਦੇ ਰਹੇ ਹਾਂ, ਸਮਾਨ ਪਾ ਲਿਆ।
ਅੱਜ ਮੌਸਮ ਵੀ ਬੱਦਲ ਵਾਲਾ ਹੋ ਰਿਹਾ ਏ।
ਹਾਂ, ਮੌਸਮ ਵੀ ਉਹ ਆ, ਬਾਹਰ ਠੰਡ ਜੀ ਹੋ।
ਹੋਰ
ਦੁੱਧ ਘੱਟ ਵੱਧ ਅੱਜ, ਦੁੱਧ ਘੱਟ ਵੱਧ ਹੈ।
ਹੈ ਉਧਰ ਤੇ ਚੱਕ ਲਿਆ ਦੂਏ ਫਰਿੱਜ ਚੋਂ।
ਦੂਜਾ ਹੈਗਾ ਡੱਬੇ ਵਾਲਾ। ਲੈ ਕੇ ਆ ਰਹੀ ਹਾਂ ਮੈਂ।
ਬੱਦਲ ਆ ਗਿਆ ਬਾਹਰ,
ਉਹਨਾਂ ਦੇ ਚਾਰ ਡੰਗਰ ਤਾਂ ਦੋ ਤਿੰਨ ਡੰਗਰ ਤਾਂ ਇਹਨਾਂ ਕੋਲ ਨੇ।
ਹਾਂ, ਬੱਦਲ ਬਹੁਤ ਆ ਗਿਆ ਨਾ।
ਬਹੁਤ ਬੱਦਲ ਆ ਗਿਆ।
ਕੱਲ ਵਾਂਗੂ ਆਇਆ।
ਤਿੰਨ ਡੰਗਰ ਤਾਂ ਇਹਨਾਂ ਦੇ ਆ, ਤਿੰਨ ਚਾਰ।
ਲੱਭ ਆ ਤਾਂ ਰਹਿ ਗਿਆ।
ਦੂਆ ਵੀ ਭਰਦੇ ਹੁਣ, ਦੂਆ ਵੀ ਭਰਦੇ।
ਗੱਠ ਬੰਨ ਗੱਠ।
ਛੱਡ ਤਾਂ ਸਹੀ।
ਐਨੀ ਕੁ ਪੂੰਛ ਤਾਂ
ਚੱਲ ਰਹਿਣ ਦੇ ਤੂੰ, ਹੁਣ ਫੁੱਟਦਾ ਰਿਹਾ।
ਫੁੱਟ ਜਾਂਦਾ ਫਿਰ।
ਹਾਂ, ਜੇ ਜ਼ਿਆਦਾ ਉਹ ਭਰ ਲਓ ਫੁੱਟੀ ਜਾਂਦੇ ਨੇ। ਉਦੋਂ ਬਹੁਤ ਫੁੱਟੇ ਐ।
ਉਹ ਭਾਈਆਂ ਕੋਲ ਨਹੀਂ ਫੁੱਟਦੇ।
ਉਹਨਾਂ ਕੋਲ ਨਹੀਂ, ਉਹ ਘਰੇ ਆ ਕੇ ਫੁੱਟੀ ਜਾਂਦੇ ਨੇ।
ਲਿਆ ਬੰਨਾ।
ਗੱਠ ਨਹੀਂ ਇਹਨੂੰ ਬੰਨਣੀ, ਬੀਬੀ ਨੂੰ ਕਢਾਊਗੀ।
ਤੇਰੀ ਮੰਮੀ ਨੂੰ ਕਹਿ ਬੰਦ ਦੇਤੀ ਇਕੱਠਾ।
ਨਿਕਲ ਜੂਗਾ।
ਨਾ ਇਹਨੂੰ ਆਂਦੀ ਐ ਇਹ, ਉਦਣ ਇਹਨਾਂ ਨੇ ਬੰਨੀ ਐ।
ਇਹਨੇ ਮੋੜਿਆ ਏ ਕੱਲ ਮੰਮੀ ਨੇ ਵੀ ਮੋੜਦਾ ਤਾਂ ਜਦੀ ਖੁੱਲ ਗਿਆ ਤਾਂ।
ਉਹ ਦੰਦੀ ਫੜਦਾ ਅਸੀਂ ਆਪ ਦੇਖੇ ਹੱਥ ਬੰਨ ਕੇ, ਕਹਿੰਦੀ ਹੱਥ ਬੰਨ ਕੇ ਸਤਿ ਸ਼੍ਰੀ ਅਕਾਲ ਹੱਥ ਚਾਚੀ।
ਬਹੂ ਸਤਿ ਸ੍ਰੀ ਅਕਾਲ ਬੁਲਾ।
ਬੋਲਦਾ ਹੋਣਾ ਸਵੇਰੇ ਹੀ ਬੋਲ ਰਿਹਾ ਤਾਂ।
ਸਤਿ ਸ਼੍ਰੀ ਅਕਾਲ ਬੋਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ
ਆ ਲੈ ਅਬੂ,
ਛਾਸੀ ਬੋਲਦਾ।
ਸ਼੍ਰੀ ਅਕਾਲ। ਉਹ ਭੱਜ ਗਿਆ।
ਆ ਲੈ।
ਸਵੇਰੇ ਪਾਪਾ ਕੁਰਸੀ ਤੇ ਬੈਠਾ ਤਾਂ ਕੁਰਸੀ ਦਾ ਗਲਾ ਨਿਕਲ ਗਿਆ।
ਹੈ।
ਜਿਹੜੀ ਬਾਹਰ ਹੀ ਟੁੱਟੀ ਹੋਈ ਉਹ ਹੋਰ ਟੁੱਟ ਗਈ।
ਪਹਿਲੇ ਹੀ ਟੁੱਟੀ ਪਈ ਤੀ ਉਹ ਟੁੱਟ ਗਈ। ਚੱਲ,
ਪਾਪੇ ਨੂੰ ਪਤਾ ਨਹੀਂ ਟੁੱਟੀ ਹੋਈ ਐ, ਮੈਂ ਕਿਹਾ।
ਮੈਂ ਪਹਿਲਾਂ ਹੀ ਕਹਿ ਰਹੀ ਤੀ ਵੀ ਉਦਣ ਕੁਰਸੀ ਚੱਕਣਗੇ ਜਿੱਦਣ ਕੋਈ ਵਿੱਚ ਨੂੰ ਨਿਕਲੂਗਾ।
ਉਹ ਤਾਂ ਐ ਬੀਬੀ ਬਹਿ ਜਾਂਦੀ ਸੀ, ਬੀਬੀ ਬਹਿ ਜਾਂਦੀ ਸੀ।
ਹੈ ਬੀਬੀ ਪਤਾ ਕਿੰਨੀ ਭਾਰੀ ਆ।
ਥੋੜੀ ਟੁੱਟੀ ਵੀ ਤੀ, ਉਹ ਗਾਹਾਂ ਗਾਹਾਂ ਹੋ ਗਈ।
ਬੀਬੀ ਭੂਆ ਵਰਗੀ ਆ।
ਮੈਂ ਨਹੀਂ ਉੱਠਣੀ, ਮੈਂ ਨਹੀਂ ਉੱਠਣੀ।
ਤੇਰੀ ਭੂਆ
ਸੀ ਭੂਆ ਦੀ ਸਿਹਤ ਵਰਗੀ ਬੀਬੀ ਦੀ ਸਿਹਤ ਆ। ਬੀਬੀ ਦਾ ਕੁਰਸੀ ਨੂੰ ਦੱਬ ਲੈਂਦੀ।
ਬੀਬੀ ਬਹਿੰਦੀ ਨਹੀਂ।
ਬੀਬੀ ਦੀ ਸਿਹਤ ਬਹੁਤ।
ਨਾ ਉਹ ਬਹਿੰਦੀ ਨਹੀਂ ਉਹ ਪਹਿਲਾਂ ਹੀ।
ਨਹੀਂ, ਬੀਬੀ ਦਾ ਢਿੱਡ ਵੀ ਭਾਰੀ ਆ ਮੰਮੀ ਤੇ।
ਹਾਂ, ਅੱਗ ਅੱਜ ਦੂਏ ਚੁੱਲ੍ਹੇ ਤੇ ਬਣੀ ਵੀ ਹੈ ਨਾ।
ਹਾਂ।
ਬੱਦਲਵਾਈ ਤਾਂ ਗਈ, ਜਦ ਬੱਦਲ ਹੋ ਰਿਹਾ ਤਾਂ।
ਹਾਂ,
ਹੁਣ ਤਾਂ ਬੱਦਲ ਕਿਧਰੇ ਭੱਜ ਗਿਆ।
ਹਵਾ ਵੀ ਇੰਨੀ ਆਈ ਹੈ।
ਹੋਰ ਸ਼ਾਮ ਦੇ ਟਾਈਮ ਹੋ ਗਿਆ। ਕਿੰਨਾ ਟਾਈਮ ਹੋ ਗਿਆ? ਮੈਨੂੰ ਤਾਂ ਟਾਈਮ ਹੀ ਨਹੀਂ ਪਤਾ। 5:30, 5:30 ਹੋ ਗਏ। ਹੱਥ ਲਾ, ਹੋ ਗਿਆ ਖੁਸ਼ ਬਸ ਵੀ ਮੈਨੂੰ ਖੜਾ ਤਾ। ਆ ਦੇ, ਆ ਦੇ, ਛੇੜਦਾ ਆਬੂ। ਆ ਦੇਖ, ਬੁਲਾ ਰਹੀ ਹੈ ਤੈਨੂੰ। ਆ ਜਾ, ਆ ਜਾ, ਆ ਜਾ, ਬੁਲਾ ਰਹੀ ਹੈ, ਬੁਲਾ ਰਹੀ ਹੈ, ਆ ਜਾ। ਏ ਏ ਆਊ ਆਊ ਆਏ ਮੂੰਹ ਚ ਹਾਂ ਦੰਦੀ ਵੱਡੋ, ਜਿਵੇਂ ਤੂੰ ਦੰਦੀ ਵੱਢਦਾ ਉਵੇਂ ਵੱਡੂ ਤੇਰੇ। ਦੇਖੀ, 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 ਉਹਨੂੰ ਡਰਾਉਂਦਾ। ਥੱਪੜ ਮਾਰ ਮੂੰਹ ਤੇ, ਥੱਪੜ ਮਾਰ। ਆ ਹੋਰ ਮਾਰ ਇੱਕ, ਹੋਰ ਮਾਰ, ਜ਼ੋਰ ਕੇ ਮਾਰ, ਖੜ ਜਾ ਜ਼ੋਰ। ਹਾਂ, ਓਏ ਓਏ ਓਏ, ਛਿੱਤਰ ਖਾਏਗਾ।
मैं आपका नया नेता हूँ, इस घर का अभिनेता।
ਅੱਜ ਅਸੀਂ ਗੁਰਦੁਆਰੇ ਨਹੀਂ ਗਏ, ਹਨੇਰਾ ਹੋ ਗਿਆ
ਹਾਂ, ਖੜਕਾ ਜਿਹਾ ਕਾਹਦਾ ਮਾਰਦਾ?
ਹੈ। ਆ ਦੇ ਕਰ ਰਿਹਾ, ਬੋਤਲ ਖੜਕਾ ਰਿਹਾ।
ਹਾਂ ਮੰਮਾ, ਅੱਜ ਅਸੀਂ ਗੁਰਦੁਆਰੇ ਨੂੰ ਜਾ ਰਹੇ, ਅੱਜ ਤੈਨੂੰ ਮੌਜ ਲੱਗ ਰਹੀ ਹੈ ਨਾ ਵੇ?
ਮਮਾ, ਮਮਾ, ਮਮਾ,
ਨਹੀਂ ਤਾਂ ਇਹਨੂੰ ਛੱਡ ਕੇ ਰੋਂਦੇ ਰਵਾਂਦੇ ਨੂੰ ਜਾਂਦੇ ਛੱਡ ਕੇ।
ਅੱਜ ਇਹ ਜਾਣਾ ਤਾਂ ਹੈ ਕਿਉਂਕਿ ਇਹਦੇ ਧਾਗਾ ਨਿਕਲਿਆ ਨਹੀਂ। ਤਾਰੋ ਬਾਈ।
ਉਹ ਨਾ ਕੱਢੀ ਨਾ। ਆ ਦੇਖ ਅਬੂ ਥੱਪੜ ਮਾਰ ਗਿਆ।
ਹਜੇ ਸਿਹਤਾਂ ਵੀ ਠੀਕ। ਉਹ ਦੇਖ, ਥੱਪੜ ਮਾਰਨ ਆਇਆ ਈ ਉਹ ਵੀ ਤੇਰੇ
ਮੇਰੇ ਥੱਪੜ ਮਾਰਿਆ ਨੇ,
ਦੇਖੀ ਥੱਪੜ ਮਾਰੇ
ਥੱਪੜ ਮਾਰਨ ਆਇਆ,
ਮੇਰੇ ਥੱਪੜ ਮਾਰਿਆ ਨੇ।
ਬੁੱਲਾ ਧਾਗਾ ਕੱਢਦਾ ਦੰਦੀ ਵੱਢ ਲੂਗਾ ਤੇਰੇ, ਹਟ ਜਾ ਹਟ ਜਾ।
ਇੰਨਾ ਜਿੱਦੀ ਹੈ ਦੇਖ ਲੈ। ਹੋਰ ਇਹ ਛੋਟੂ ਵੀ ਬਹੁਤ ਚਾਮਲ ਗਿਆ ਛੋਟੂ। ਆਏ
ਤੂੰ ਮੇਰੇ ਮਾਰਿਆ।
ਮੈਂ ਨਾ ਉਰੇ ਸਾਹਮਣੇ ਬਹਿ ਗਈ ਹੈ, ਮੈਂ ਕਿਹਾ ਇੱਧਰ ਨੂੰ ਆਊਗੀ ਮੇਰੇ ਹੈ, ਮੈਂ ਕਿਹਾ ਇੱਧਰ ਨੂੰ
ਨਾ, ਮੈਂ ਇੱਧਰ ਨੂੰ ਆਉਂਦੀ ਹੁੰਦੀ ਹੈਗੀ।
ਲੈ ਜਾ ਚਾਚੀ, ਅੰਦਰ ਲੈ ਜਾ ਇਹਨੂੰ।
ਆਊਗੀ।
ਓਏ ਤੇ ਚਾਚੀ ਕੋਲ ਲੈ ਜਾ। ਅੰਦਰ ਲੈ ਜਾ।
ਅੱਜ ਰਾਵੀ ਲੇਟ ਹੋ ਗਈ ਦੁੱਧ ਨੂੰ, ਹਨੇਰਾ ਕਰਤਾ।
ਦੀਦੀ ਹੁਣੀ ਆਏ ਹੋਏ ਤੇ
ਬਹਿ ਜਾ।
ਅੱਛਾ
ਰਣਜੀਤ ਦੀਦੀ ਬੈਠੇ ਤੇ ਚਾਹ ਛੱਡ ਕੇ ਆਉਂਦੇ ਆਉਂਦੇ।
ਦਿਆ
ਠੀਕ ਆ, ਠੀਕ ਆ।
ਪੂਰੀ ਫੇਰ ਅੰਦਰ
ਫਿਰ ਨੇ ਉਹ ਨਹੀਂ ਲੈ ਕੇ ਆਇਆ ਕਰਦੇ।
ਉਹ ਤੇਰੀ ਚਾਚੀ ਕੋਲ ਨਹੀਂ ਆਉਣਾ ਹੈਗਾ।
ਅੰਦਰ ਚਾਚੀ,
ਪਰਾਂ ਪਰਾਂ ਲੈ ਜਾ,
ਅੰਦਰ
ਚਾਚੀ ਕੰਮ ਕਰ,
ਚਾਚੀ ਵੀ ਢਿੱਲੀ ਐ, ਵੀ ਢਿੱਲੀ ਐ, ਜਾ
ਲੈ ਜਾ।
ਅੰਦਰ ਲੈ ਜਾ।
ਗੋ
ਚਾਚੀ ਕੰਮ ਕਰ ਰਹੀ ਅੰਦਰ।
ਗੋ।
ਫੇਰ ਲੈ।
5 ਮਿੰਟ ਤੱਕ ਲਿਆਈ।
ਹੁਣ ਤਾਂ ਖਾ ਲਿਆ ਪਨੀਰ, ਖਾ ਲਿਆ ਥੋੜਾ ਜਿਹਾ।
ਖਾ ਲਈ।
ਠੀਕ ਆ।
ਹੁਣ ਕਿੱਧਰ ਰਹਿ ਗਏ ਤੇ?
ਪਟਿਆਲਾ ਹਸਪਤਾਲ 'ਚ।
ਉੱਥੇ।
ਲਓ ਜੀ, ਰੋਟੀ ਪਾਣੀ ਅਸੀਂ ਖਾ ਲਿਆ ਤੇ ਟਾਈਮ ਦੇਖੋ ਉੱਧਰ। ਟਾਈਮ ਮੈਂ ਹਮੇਸ਼ਾ ਦੱਸਦੀ ਹੁੰਦੀ ਆ ਜਿਹੜੇ ਟਾਈਮ ਵੀਡੀਓ ਸਟਾਰਟ ਕਰਦੀ ਹਾਂ, 7:30, 7:45, ਦੇਖ ਲਓ ਆਪੇ ਬਈ ਕਿੰਨਾ ਹੋ ਗਿਆ। 7:30 ਤੇ ਉੱਪਰ ਹੋ ਗਿਆ, 5 ਕੁ ਮਿੰਟ ਬਸ 4:45, 8 ਹੋਣ ਨੂੰ ਰਹਿ ਗਏ ਨਾ।
ਹੋਰ
ਰੋਟੀ ਪਾਣੀ ਦਾ ਨਿਬੜ ਗਿਆ ਤੇ ਹੁਣ ਅਸੀਂ ਬੈਠ ਗਏ ਗੱਲਾਂ ਬਾਤਾਂ ਮਾਰਨ। ਰੋਟੀ ਤੋਂ ਬਾਅਦ 9 ਵਜੇ ਤੱਕ ਗੱਲਾਂ ਬਾਤਾਂ ਮਾਰੀ ਜਾਂਦੇ ਆ, ਫਿਰ ਉਹ ਤੋਂ ਬਾਅਦ ਫਿਰ ਪੈ ਤਾਂ ਜਾਂਦੇ ਆ, ਪਰ ਅਬੂ ਗੇੜੇ ਕੱਢਦਾ ਫਿਰੀ ਜਾਂਦਾ ਏ। ਫਿਰ ਜਦ ਤੱਕ ਅਬੂ ਸਰਾਣੇ ਗੇੜੇ ਕੱਢੀ ਜਾਵੇ, ਫਿਰ ਨੀਂਦ ਨਹੀਂ ਆਉਂਦੀ ਜਦ ਤੱਕ।
ਅਬੂ ਹਲੇ ਰੋਟੀ ਖਾ ਰਿਹਾ ਹੈ।
ਜਦ ਤੱਕ ਅਬੂ, ਹੁਣ ਅਬੂ ਰੋਟੀ ਖਾ ਰਿਹਾ ਏ। ਹੁਣ ਅਬੂ ਨੂੰ ਥੋੜ੍ਹਾ ਪਹਿਲਾਂ ਨਾਲੋਂ ਫਰਕ ਆ ਤੇ ਘਰ ਦੇ ਹੌਲੀ ਹੌਲੀ ਸਦੱਸਿਆ ਇੱਕ ਇੱਕ ਕਰਕੇ ਥੋੜ੍ਹੇ ਜਿਹੇ ਢਿੱਲੇ ਹੁੰਦੇ ਜਾ ਰਹੇ ਆ, ਪਰ ਕੋਈ ਗੱਲ ਨਹੀਂ, 2-4 ਦਿਨ ਚ ਐਨ ਸੈੱਟ ਹੋ ਜਾਣਗੇ, ਕਿਉਂਕਿ ਮੌਸਮ ਬਦਲ ਰਿਹਾ। ਮੀਂਹ ਅੱਜ ਫੇਰ ਪੈ ਗਿਆ ਤਾਂ ਨਾ ਇੱਕ ਛਿੜਕਾ ਜਾ ਗਿਆ ਤਾਂ ਇੱਕੋ ਲਖਤ ਦੁਪਹਿਰੇ ਜੇ।
ਛਿੜਕਾ ਜਾ ਗਿਆ।
ਹੁਣ ਤਾਂ ਠੀਕ ਹੈ। ਦੇਖੋ
ਉਹ ਬੱਦਲ ਤਾਂ ਇੰਨਾ ਚੜਿਆ ਜਿਵੇਂ ਮੀਂਹ ਖਾਸਾ ਆਊਗਾ।
ਸਾਡੇ ਪਿੰਡ 'ਚ ਤਾਂ ਕਈ ਆਹ ਜਿਹੜੇ ਜੀਰੀਆਂ ਜੂਰੀਆਂ ਕਈਆਂ ਦੇ ਗਿਰ ਗਈਆਂ ਨਾ ਆਪਣੇ ਤਾਂ ਪਿੰਡ।
ਹੋਰ
ਸਾਡੇ ਘਰ ਦੇ ਲਾਗ ਵਾਲੀਆਂ ਵੀ ਕਈ ਜੀਰੀਆਂ ਜੂਰੀਆਂ ਗਿਰੀਆਂ ਪਈਆਂ ਨੇ। ਉਮੀਦ ਹੈ ਵੀ ਸਾਰਿਆਂ ਦੀਆਂ ਠੀਕ ਠਾਕ ਹੋਣਗੀਆਂ ਬਾਹਰ।
ਖਾ ਲਈ,
ਹੈ
ਖਾ ਲਈ ਰੋਟੀ
ਮੈਂ ਕਿਹਾ ਮੀਂਹ ਕਾਰਨ ਜੀਰੀਆਂ ਜੂਰੀਆਂ ਗਿਰ ਗਈਆਂ।
ਖਾ ਲਿਆ। ਪਾਣੀ ਮੰਗ ਰਿਹਾ।
ਪਾਣੀ ਮੰਗ।
ਉਰੇ ਬਹਿ ਜਾ, ਮੱਥਾ ਟੇਕੀ ਅਬੂ, ਮੱਥਾ ਟੇਕ ਦੇ, ਪੂਰੇ ਮੱਥਾ ਟੇਕ ਦੇ।
ਆਓ ਮੱਥਾ ਟੇਕੀ ਪੁੱਤ। ਇਹ ਲਓ ਜੀ ਬਾਈ, ਮੁੰਡਾ ਸਾਡਾ ਮੱਥਾ ਟੇਕਣ ਸਿੱਖ ਗਿਆ। ਹੁਣ ਇਹਨੂੰ ਜਾਂਦੇ ਹੀ ਪਹਿਲਾਂ ਗੁਰਦੁਆਰਾ ਸਾਹਿਬ 'ਚ ਮੱਥਾ ਟਿਕਾਏ ਕਰਨਾ ਵੀ।
ਲੈ ਪੀ ਲੈ ਪਾਣੀ।
ਹਾਂ, ਪਹਿਲਾਂ ਅਸੀਂ ਇਹਨੂੰ ਸਿਰਫ ਮਹਾਰਾਜ ਸਾਹਮਣੇ ਇਹ ਕਹਿੰਦੇ ਹੁੰਦੇ ਤੇ ਵੀ ਸਤਿ ਸ੍ਰੀ ਅਕਾਲ ਬੁਲਾ ਲਾ, ਪਰ ਮੱਥਾ ਟੇਕਦਾ ਆਂਦਾ ਨਹੀਂ ਤਾਂ ਹੁਣ ਮੱਥਾ ਟੇਕਣ ਆ ਗਿਆ।
ਆਪਣੇ ਆਪ ਨਹੀਂ ਪੀਣਾ ਹੈਗਾ। ਕਹਿੰਦਾ ਆਪ ਪੀਊਂਗਾ, ਆਪ ਪੀਊਂਗਾ। ਦੇਖੀ ਸਾਰਾ ਡੋਲ ਦਿੰਦਾ ਏ। ਮੈਂ ਪਿਲਾਨੀ ਆ, ਲੈ ਫੜ, ਫਿਰ ਬਹਿ ਕੇ ਪੀ ਲੈ। ਲੈ
ਲੰਗਰ ਛਕ ਕੇ ਹਟਿਆ ਇਹ।
ਅੱਜ ਖਾਈ ਕਿੰਨੇ ਦਿਨਾਂ ਬਾਅਦ ਇਹ ਬੁਰਕੀਆਂ ਨੇ ਥੋੜੀ ਜੀ।
ਇਹ ਬਚਾ ਜਾ, ਹਾਂ ਬਚੂ ਜਾ।
ਲਓ ਜੀ, ਹੁਣ ਸਾਰਾ ਕੰਮ ਕਾਰ ਨਿਬੇੜ ਕੇ ਹਨਾ ਬੈਠ ਗਏ ਆਪਾਂ, ਭਾਂਡੇ ਭੁੰਡੇ ਵੀ ਮਾਂਜਦੇ, ਰਸੋਈ ਸਾਫ਼ ਕਰਤੀ, ਕਿਉਂਕਿ ਫਿਰ ਐਵੇਂ ਹੁੰਦਾ ਵੀ ਜੇ ਆਪਾਂ ਰਾਤ ਨੂੰ ਸਾਰੇ ਕੰਮ ਕਾਰ ਰਸੋਈ ਸਾਫ਼ ਕਰਕੇ ਬੈਠੀਏ ਨਾ, ਫਿਰ ਸਵੇਰੇ ਔਖਾ ਜਿਹਾ ਨਹੀਂ ਲੱਗਦਾ ਹੈਗਾ। ਨਹੀਂ ਤਾਂ ਫਿਰ ਜੇ ਰਸੋਈ ਗੰਦੀ ਹੋਵੇ ਤਾਂ ਸਵੇਰੇ ਹਨਾ ਕੰਮ ਕਰਨ ਨੂੰ ਵੀ ਜੀਅ ਨਹੀਂ ਕਰਦਾ ਹੈਗਾ। ਪਹਿਲਾਂ ਰਸੋਈ ਸਾਫ਼, ਕਿਉਂਕਿ ਜਿਹੜਾ ਕਿਚਨ ਹੁੰਦਾ ਨਾ, ਮੈਨੂੰ ਹਮੇਸ਼ਾ ਬਸ ਐਂ ਹੁੰਦਾ ਵੀ ਰਸੋਈ ਸਾਫ਼ ਰਹੇ, ਸਾਫ਼ ਸੁਥਰੀ ਰਹੇ। ਮੈਂ ਨਾਲ ਦੀ ਨਾਲ ਜੇ ਰਸੋਈ 'ਤੇ ਕੋਈ ਵੀ ਮਤਲਬ ਵੀ ਜਿਵੇਂ ਆਟਾ ਗੁੰਨ ਲਈਏ, ਰੋਟੀ ਬਣਾ ਲਈਏ, ਰੋਟੀ ਤਾਂ ਬਣਾਉਂਦੇ ਹੀ ਨਹੀਂ ਅਸੀਂ, ਰੋਟੀ ਤਾਂ ਜਦ ਆਣ ਸਾਰ ਦਿਨ ਕੋਈ ਰਿਸ਼ਤੇਦਾਰ ਆਉਂਦਾ ਜਾਂ ਫਿਰ ਕੁਛ ਹਨਾ ਵੀ ਅੰਦਰੇ ਬਣਾਉਣੀ ਹੈ ਜਦੇ ਬਣਾਉਂਦੇ ਹਾਂ, ਉਹ ਤਾਂ ਅਸੀਂ ਰੋਟੀ ਬਾਹਰ ਹੀ ਲਾਉਂਦੇ ਹਾਂ ਚੁੱਲ੍ਹੇ 'ਤੇ ਹੀ। ਸਾਡਾ ਟੋਟਲੀ ਕੰਮ ਜਿਹੜਾ ਜਿੰਨਾ ਵੀ ਸਾਰਾ ਕੰਮ ਹੁੰਦਾ ਚੁੱਲ੍ਹੇ 'ਤੇ ਹੀ ਹੁੰਦਾ ਏ। ਆਪਾਂ ਜਿਵੇਂ ਤੁਹਾਨੂੰ ਸਭ ਨੂੰ ਪਤਾ ਹੋਣਾ ਵੀ ਅਸੀਂ ਜ਼ਿਆਦਾਤਰ ਚਾਹੇ ਜਿੰਨੀ ਮਰਜ਼ੀ ਗਰਮੀ ਪਵੇ, ਜਿੰਨੀ ਮਰਜ਼ੀ ਠੰਡ ਪਵੇ, ਅਸੀਂ ਸਾਰਾ ਕੰਮ ਜ਼ਿਆਦਾਤਰ ਚੁੱਲ੍ਹੇ 'ਤੇ ਹੀ ਕਰਨਾ ਹੈ, ਕਿਉਂਕਿ ਸਾਨੂੰ ਚੁੱਲ੍ਹੇ 'ਤੇ ਹੀ ਕੰਮ ਕਰਨਾ ਪਸੰਦ ਹੈ ਅਤੇ ਸਾਨੂੰ ਖਾਣਾ ਪੀਣਾ ਜਿਹੜਾ ਉਹ ਚੁੱਲ੍ਹੇ ਦੇ ਹੱਥ, ਚੁੱਲ੍ਹੇ 'ਤੇ ਹੀ ਵਧੀਆ ਲੱਗਦਾ ਹੈ ਨਾ। ਅਤੇ ਮਤਲਬ ਕਮੈਂਟ ਵੀ ਇੱਦਾਂ ਬਹੁਤ ਸਾਰੇ ਆਉਂਦੇ ਨੇ ਵੀ ਅਗਲਾ ਆਪਣੀ ਲਾਈਫ ਬਾਰੇ ਦੱਸਦਾ ਹੈ ਨਾ, ਵੀ ਜਦ ਅਸੀਂ ਇੰਡੀਆ 'ਚ ਤੇ ਪੰਜਾਬ 'ਚ ਤੇ ਜਾਂ ਫਿਰ ਹੈ ਨਾ ਵੀ ਅਸੀਂ ਜਾਂ ਫਿਰ ਸਾਡੀਆਂ ਜਦ ਫੈਮਲੀਆਂ ਇਕੱਠੀਆਂ ਤੀਆਂ, ਉਹ ਆਪਣੀ ਪੁਰਾਣੀ ਲਾਈਫ ਬਾਰੇ ਦੱਸਦੇ ਨੇ ਵੀ ਕਮੈਂਟਾਂ 'ਚ ਵੀ ਅਸੀਂ ਵੀ ਇੱਦਾਂ ਹੀ ਚੁੱਲ੍ਹੇ 'ਤੇ ਕਰਦੇ ਤੇ ਰਲ ਕੇ ਇਕੱਠੇ ਹੈ ਨਾ ਸਾਰੇ ਹੈ ਨਾ ਆਪਦਾ ਯਾਦ ਕਰਕੇ ਦੱਸਦੇ ਨੇ, ਤਾਂ ਬਹੁਤ ਵਧੀਆ ਲੱਗਦਾ ਕਮੈਂਟ ਪੜ੍ਹ ਕੇ ਵੀ ਹਾਂ ਹੈ ਨਾ ਵੀ ਉਹ ਸਾਨੂੰ ਦੇਖ ਦੇਖ ਕੇ ਆਪਣੀ ਲਾਈਫ ਯਾਦ ਕਰਦੇ ਨੇ, ਵੀ ਫੈਮਿਲੀ ਨੂੰ ਬਹੁਤ ਪਿਆਰ ਕਰਦੇ ਨੇ। ਟੋਟਲੀ ਜਿੰਨੇ ਵੀ ਕਮੈਂਟ ਆਉਂਦੇ ਨੇ ਸਭ ਵਧੀਆ ਹੁੰਦੇ ਨੇ, ਸਭ ਫੈਮਿਲੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ, ਯਾਨੀ ਕਿ ਇਸ ਫੈਮਿਲੀ ਨੂੰ, BOPARAI ਫੈਮਿਲੀ ਨੂੰ ਉਹਨਾਂ ਨੇ ਹੁਣ ਆਪਣੀ ਫੈਮਿਲੀ ਬਣਾ ਲਿਆ ਸਾਰਿਆਂ ਨੇ, ਜਿੰਨੇ ਵੀ ਸਾਰੇ ਦੇਖਦੇ ਨੇ ਵੀਡੀਓਜ਼ ਹੈ ਨਾ, ਵੀ ਆਪਣੀ ਫੈਮਿਲੀ ਮੰਨਦੇ ਨੇ। ਅਤੇ ਕੁਝ ਇੱਦਾਂ ਵੀ ਹੁੰਦੇ ਨੇ ਬਸ ਜਿਹੜੇ ਮਿਲਣ ਲਈ ਵੀ ਬਹੁਤ ਉਤਾਵਲੇ ਹੁੰਦੇ ਨੇ, ਪਰ ਦੂਰ ਕਰਕੇ ਹੁਣ ਮਜਬੂਰੀਆਂ ਹੁੰਦੀਆਂ ਨੇ ਨਾ, ਵੀ ਦੂਰ ਕਰਕੇ ਆਪਾਂ ਨਹੀਂ ਮਿਲ ਸਕਦੇ ਹੈਗੇ ਹੈ ਨਾ। ਕੋਈ ਗੱਲ ਨਹੀਂ, ਕਦੇ ਤਾਂ ਕਦੇ ਕਦੇ ਵਾਰੀ ਵਾਰੀ ਕਿਸੇ ਨੂੰ ਕਿਤੇ ਜਾਇਆ ਕਰਾਂਗੇ, ਕੋਈ ਨਾ ਕੋਈ ਮਿਲ ਜਿਆ ਕਰੂਗਾ, ਹਰ ਇੱਕ ਨੂੰ ਮੌਕਾ ਤਾਂ ਮਿਲਿਆ ਹੀ ਕਰੂਗਾ ਮਿਲਣੇ ਦਾ ਹੈ ਨਾ। ਅਤੇ ਬਸ ਅੱਜ ਜਿਵੇਂ ਮੈਂ ਹੁਣ ਗੱਲ ਕਰਨ ਬੈਠੀ ਹਾਂ, ਅਤੇ ਜਿਸ ਦਿਨ ਮੈਂ ਵੀਡੀਓ ਪਾਈ ਸੀਗੀ ਵੀ ਮੈਂ ਆਪਣੀ YouTube ਦੀ ਇਨਕਮ ਦਾ ਬਚਤ ਕਰ ਰਹੀ ਹਾਂ, ਜੋੜ ਰਹੀ ਹਾਂ, ਵੀ ਅਸੀਂ ਇੱਕ ਕਬਰਡਸ ਬਣਵਾਉਣੇ ਆ, ਸਾਨੂੰ ਸਟੋਰੇਜ ਦੀ ਬਹੁਤ ਕਮੀ ਹੈ, ਸਟੋਰੇਜ ਨਹੀਂ ਹੈਗੀ ਸਾਡੇ ਕੋਲ, ਇੱਕ ਅਲਮਾਰੀ ਆ ਹੈ ਨਾ, ਅਤੇ ਕੱਪੜੇ ਧਰਨ ਨੂੰ ਵੀ ਜਗ੍ਹਾ ਨਹੀਂ। ਅਸੀਂ ਜਿਹੜੇ ਬਿਸਤਰੇ ਆਹ ਕੰਬਲ, ਹੁਣ ਜਿਵੇਂ ਸਿਆਲ ਆਊਗਾ ਮੂਹਰੇ, ਸਿਆਲ ਆ ਰਿਹਾ ਹੈ, ਅਤੇ ਜਿਹੜੇ ਸਾਡੇ ਕੰਬਲ ਰਜਾਈਆਂ ਹੁੰਦੀਆਂ ਨੇ ਉਹ ਵੀ ਅਸੀਂ ਬੈੱਡ 'ਤੇ ਸਾਈਡ 'ਤੇ ਧਰ ਦਿੰਦੇ ਹਾਂ ਇਕੱਠੇ ਕਰਕੇ, ਵੀ ਸਟੋਰੇਜ ਹੋਵੇ ਤਾਂ ਉੱਪਰ ਕਬਰਡ ਹੁੰਦੇ ਨੇ ਜਿਹੜੇ ਉੱਪਰ ਧਰੀ ਜਾਂਦੇ ਆ। ਚਲੋ ਜੇ ਇੱਕ ਕਮਰੇ 'ਚ ਬਣਵਾਵਾਂਗੇ, ਇੰਨੀ ਗੁੰਜਾਇਸ਼ ਹੈ ਨਹੀਂ ਕਿ ਅਸੀਂ ਦੋ 'ਚ ਲਵਾ ਲਈਏ ਜਾਂ ਸਾਰਿਆਂ 'ਚ ਲਵਾ ਲਈਏ, ਇੱਕ ਇੱਕ 'ਚ ਬਣਵਾ ਲਾਂਗੇ ਹੈ ਨਾ। ਵੀ ਤਾਂ ਕਰਕੇ ਵੀ ਹੌਲੀ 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 ਹੋਏ ਜਾਊਗਾ, ਚਲੋ ਲੱਗ ਜੂਗਾ ਟਾਈਮ, ਹੌਲੀ ਹੌਲੀ ਸਾਰਾ ਕੰਮ ਲੱਗ ਜੂਗਾ। ਅਤੇ ਜਿਸ ਦਿਨ ਮੈਂ ਇਹ ਵਾਲੀ ਵੀਡੀਓ ਪਾਈ ਸੀਗੀ ਤਾਂ ਮੈਨੂੰ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਏ ਸੀਗੇ ਵੀ ਤੁਹਾਡੀ YouTube ਦੀ ਇਨਕਮ ਕਿੰਨੀ ਆਉਂਦੀ ਹੈ ਤਾਂ ਦੱਸੋ ਪਲੀਜ਼।
ਤੇ ਉਹਨਾਂ ਨੂੰ ਮੈਂ ਰਿਪਲਾਈ ਵੀ ਕੀਤਾ ਸੀਗਾ ਵੀ YouTube ਦੀ ਇਨਕਮ ਵੀ ਕਿੰਨੀ ਆਉਂਦੀ ਹੈ, ਹੈ ਨਾ, ਵੀ ਇਹ YouTube ਦੇ ਖਿਲਾਫ ਹੈ, ਆਪਾਂ ਦੱਸ ਨਹੀਂ ਸਕਦੇ ਹੈਗੇ। ਤੇ ਵੀ ਹੁਣ ਦੇਖੋ ਰੂਲ ਉਹਨਾਂ ਦੇ ਬਣਾਏ ਹੋਏ ਨੇ, ਸਾਡੇ ਆਪਣੇ ਰੂਲ ਨਹੀਂ ਹੈਗੇ ਵੀ, ਹੈ ਨਾ। ਫਿਰ ਜਿਹੜੇ ਉਹਨਾਂ ਦੇ ਰੂਲਸ ਨੇ ਉਹਨਾਂ ਦੇ ਮੁਤਾਬਿਕ ਚੱਲਣਾ ਪੈਂਦਾ ਹੈ। ਜਾਣ ਬੁੱਝ ਕੇ ਨਹੀਂ ਹੈਗਾ ਵੀ ਅਸੀਂ ਜਾਣ ਬੁੱਝ ਕੇ ਦੱਸ ਨਹੀਂ ਸਕਦੇ ਹੈਗੇ। ਜਦੋਂ ਸਾਨੂੰ YouTube ਬਾਰੇ ਨਹੀਂ ਨਾ ਪਤਾ ਹੁੰਦਾ ਤੀ ਤਾਂ ਅਸੀਂ ਵੀ ਸੋਚਦੇ ਹੁੰਦੇ ਤੇ ਵੀ ਇਨਕਮ ਨਹੀਂ ਦੱਸਦੇ ਹੈਗੇ, ਕਿਉਂ ਨਹੀਂ ਦੱਸਦੇ ਹੈਗੇ। ਤਾਂ ਮੈਂ ਦੱਸਦੀ ਹਾਂ ਕਿਉਂਕਿ ਇਹ ਰੂਲ ਹੈ ਜਿਹੜੇ ਉਹ ਕਰਨੇ ਪੈਂਦੇ ਨੇ, ਫੋਲੋ ਕਰਨੇ ਪੈਂਦੇ ਨੇ, ਆਪਾਂ ਇਨਕਮ ਨਹੀਂ ਦੱਸ ਸਕਦੇ। ਬਸ ਐਵੇਂ ਆ ਵੀ ਸਾਡਾ ਕੋਈ ਖਰਚਾ ਵੀ ਇਹਦਾ ਮਹੀਨੇ 'ਤੇ ਹੋ ਨਹੀਂ ਰਿਹਾ ਹੈਗਾ ਵੀ ਅਸੀਂ ਮਹੀਨੇ ਦਾ ਖਰਚਾ ਇਸੇ 'ਤੇ ਕਰ ਰਹੇ ਹਾਂ, ਕਿਉਂਕਿ ਤੁਸੀਂ ਦੇਖ ਹੀ ਲਓ ਵੀ ਹਜੇ ਮਤਲਬ ਵੀ ਬਹੁਤ ਘੱਟ ਵਿਊਜ਼ ਆਉਂਦੇ ਨੇ ਨਾ, ਇੰਨੇ ਵਿਊਜ਼ ਨਹੀਂ ਹੈਗੇ ਵੀ ਮਹੀਨੇ ਦਾ ਖਰਚਾ ਕਰ ਸਕੀਏ। ਬਸ ਇੰਨੇ ਕੁ ਆ ਰਹੇ ਆ ਵੀ ਅਸੀਂ ਮਹੀਨੇ ਦੀ ਮਹੀਨੇ ਥੋੜ੍ਹੀ ਥੋੜ੍ਹੀ ਬੱਚਤ ਕਰਕੇ ਆਪਦਾ ਕੰਮ ਜਿਹੜਾ ਚੱਲ ਜਿਹਦੀ ਜ਼ਿਆਦਾ ਜ਼ਰੂਰਤ ਹੈ ਉਹ ਅਸੀਂ ਕੰਮ ਕਰਵਾ ਲਈਏ ਹੌਲੀ ਹੌਲੀ ਆਪਣੀ ਬੱਚਤ ਕਰਕੇ। ਅਤੇ ਮੈਨੂੰ ਤਕਰੀਬਨ YouTube 'ਤੇ 1.5 ਸਾਲ ਹੋ ਗਿਆ ਆਈ ਨੂੰ, ਅਤੇ ਚੈਨਲ ਮੋਨੇਟਾਈਜ਼ ਤੋਂ ਬਾਅਦ ਹੀ ਆਪਾਂ ਨੂੰ ਜਿਹੜੇ ਡਾਲਰ ਇਹ ਆਉਣੇ ਸ਼ੁਰੂ ਹੁੰਦੇ ਨੇ, ਅਤੇ ਮੋਨੇਟਾਈਜ਼ ਹੋਇਆਂ ਨੂੰ ਮੇਰੇ 6-7 ਮਹੀਨੇ ਹੋ ਗਏ। ਅਤੇ ਤੁਸੀਂ ਸੋਚ ਕੇ ਦੇਖੋ ਵੀ ਮੈਂ 6-7 ਮਹੀਨਿਆਂ ਦੀ ਜੋੜ ਰਹੀ ਹਾਂ। 6-7 ਮਹੀਨਿਆਂ ਦੀ ਵੀ ਇਹ ਵੀ ਨਹੀਂ ਹੈਗਾ ਵੀ ਹੈ ਨਾ ਵੀ ਵਿੱਚ ਵਿੱਚ ਨੂੰ 2-2 ਮਹੀਨੇ ਤੋਂ ਬਾਅਦ ਵੀ ਹੈ ਨਾ ਪੇਮੈਂਟ ਆਉਂਦੀ ਹੈ, ਵੀ ਜ਼ਰੂਰੀ ਨਹੀਂ ਹੈ ਮਹੀਨੇ ਦੀ ਮਹੀਨੇ ਆਉਂਦੀ ਹੈ, ਮਹੀਨੇ ਦੀ ਵੀ ਨਹੀਂ ਆਉਂਦੀ ਕਿਉਂਕਿ ਇੰਨੇ ਵਿਊਜ਼ ਆਉਂਦੇ ਨਹੀਂ ਹੈਗੇ। ਇਸ ਕਰਕੇ ਮੈਂ 2-2 ਮਹੀਨਿਆਂ ਦੀ ਵੀ ਜੋੜੀ ਹੈ ਵੀ ਮੈਂ ਉਦੋਂ ਦੀ ਬੱਚਤ ਕਰਦੀ ਆ ਰਹੀ ਹਾਂ 6-7 ਮਹੀਨਿਆਂ ਦੀ, ਅਤੇ ਹਜੇ ਮੈਨੂੰ 2-3 ਮਹੀਨੇ ਹੋਰ ਲੱਗ ਜਾਣੇ ਹੈ। ਐ ਨਹੀਂ ਹੈਗਾ ਵੀ ਮੈਂ ਵੀ ਇੰਨੇ ਹੋ ਗਏ ਹੈ ਨਾ, 2-3 ਮਹੀਨੇ ਹੋਰ ਲੱਗ ਜਾਣੇ ਆ ਜੋੜਦਿਆਂ ਨੂੰ, ਫਿਰ ਤਾਂ ਉਦੋਂ ਤੱਕ ਜਾ ਕੇ ਫਿਰ ਮੈਂ ਆਪਣਾ ਕੰਮ ਜਿਹੜਾ ਅਸੀਂ ਆਪਣਾ ਕੰਮ ਕਰਵਾਵਾਂਗੇ। ਦੇਖੋ ਫਿਰ ਕਦ ਦੀ ਜੋੜ ਰਹੇ ਹਾਂ ਨਾ, ਫਿਰ ਇੰਨੇ ਮਤਲਬ ਵੀ ਜਿਵੇਂ YouTube ਦੀ ਪੇਮੈਂਟ ਕਿੰਨੀ ਆਉਂਦੀ ਹੈ, ਫਿਰ ਮੇਰਾ ਉੱਥੇ ਸਵਾਲ ਰਹਿ ਜਾਂਦਾ ਹੈ ਨਾ। ਫਿਰ ਤੁਸੀਂ ਕਮੈਂਟ ਕਰੋਗੇ ਵੀ ਤੁਸੀਂ ਉਹ ਤਾਂ ਗੱਲ ਦੱਸੀ ਨਹੀਂ। ਉਹ ਜਿਵੇਂ ਮੈਂ ਤੁਹਾਨੂੰ ਜਵਾਬ ਦਿੱਤਾ ਹੈ ਨਾ ਵੀ YouTube ਦੇ ਖਿਲਾਫ ਹੈ, ਰੂਲ ਹੈ ਜਿਹੜੇ ਰੂਲ ਹੈ ਨਾ, ਵੀ ਆਪਾਂ ਨਹੀਂ ਦੱਸ ਸਕਦੇ। ਬਸ ਤੁਸੀਂ ਇੰਨਾ ਮੰਨੋ ਵੀ ਪ੍ਰਾਈਵੇਟ ਜੋਬ ਜਦੋਂ ਦੇਖੋ ਕਈ ਹੁੰਦੀਆਂ ਨੇ, ਛੋਟੀਆਂ ਵੀ ਹੁੰਦੀਆਂ ਨੇ, ਵੱਡੀਆਂ ਵੀ ਹੁੰਦੀਆਂ ਨੇ, ਹੈ ਨਾ। ਵੀ ਕੋਈ 6-7 ਹਜ਼ਾਰ 'ਤੇ ਸ਼ੁਰੂ ਹੋ ਜਾਂਦੀ ਹੈ, ਕੋਈ 10-12 'ਤੇ ਹੋ ਜਾਂਦੀ ਹੈ। ਹੁਣ ਮੈਨੂੰ ਇੰਨਾ ਜੋਬਸ ਬਾਰੇ ਪਤਾ ਨਹੀਂ ਹੈਗਾ ਕਿਉਂਕਿ ਮੈਂ ਖੁਦ ਇੰਨੀ ਪੜ੍ਹੀ ਲਿਖੀ ਹੈ ਨਹੀਂ ਵੀ ਤੁਹਾਨੂੰ ਸਾਰਾ ਕੁਛ ਦੱਸਦਾ। ਬਸ ਇੱਕ ਅਨਪੜ੍ਹ ਦੇ ਬਰਾਬਰ ਹੈ, 12 ਪੜ੍ਹੇ ਲਿਖੇ ਤਾਂ ਕੀ ਹੈ ਨਾ ਵੀ ਕੀ ਪੜ੍ਹੇ ਲਿਖੇ ਹੈ। ਅੱਜ ਕੱਲ੍ਹ ਇੰਨੇ ਪੜ੍ਹ ਲਿਖ ਕੇ ਵੀ ਜਿਹੜੇ ਵਿਚਾਰੇ ਹੁਣ ਵਿਹਲੇ ਬੈਠੇ ਰਹਿੰਦੇ ਨੇ ਘਰੇ, ਉਹ ਵੀ ਅਨਪੜ੍ਹ ਦੇ ਬਰਾਬਰ ਮੰਨੇ ਜਾਂਦੇ ਨੇ। ਪਰ ਜਿਹੜਾ ਇਹ ਪਲੈਟਫੋਰਮ ਹੈ, ਇਹ ਸਾਡੇ ਲਈ ਤਾਂ ਬਹੁਤ ਵੱਡਾ, ਬਹੁਤ ਵੱਡਾ ਸਾਡੇ ਲਈ ਤਾਂ ਹੈ ਨਾ। ਵੀ ਮੈਨੂੰ ਖੁਸ਼ੀ ਬਹੁਤ ਹੁੰਦੀ ਹੈ ਇੱਥੇ ਹੁਣ ਮੈਂ ਲਗਾਤਾਰ ਜਾਂ ਰੋਜ਼ ਆਪਣਾ ਕੰਮ ਕਰਦੀ ਹਾਂ, ਤੁਹਾਨੂੰ ਵੀਡੀਓਜ਼ ਆਉਂਦੀਆਂ ਨੇ, ਮੈਨੂੰ ਖੁਸ਼ੀ ਹੁੰਦੀ ਹੈ ਮੈਂ ਆਪਣਾ ਕੰਮ ਸਮਝ ਕੇ ਕਰਦੀ ਹਾਂ। ਅਤੇ ਜਦ ਮੈਂ ਹੁਣ ਆਪਣੀ ਮਿਹਨਤ ਦਾ ਪੈਸਾ ਖਰਚ ਕਰਦੀ ਹਾਂ ਨਾ, ਤਾਂ ਮੈਨੂੰ ਐਂ ਹੁੰਦਾ ਵੀ ਮੈਂ ਨੌਕਰੀ ਲੱਗੀ ਹੋਈ ਆ। ਮੈਨੂੰ ਬਹੁਤ ਖੁਸ਼ੀ ਮਿਲਦੀ ਹੈ ਜਦ ਮੈਂ ਆਪਣੇ ਹੱਥ ਤੋਂ ਪੈਸੇ ਦਿੰਦੀ ਹਾਂ। ਕਿੱਥੇ ਮੇਰੇ ਹੱਥ ਖਾਲੀ ਸੀਗੇ, ਕਿੱਥੇ ਮੇਰੇ ਕੋਲ ਕੁਛ ਨਹੀਂ, ਤਾਂ ਮੈਂ ਮੰਗਦੇ ਹੁੰਦੇ ਤੇ ਸਿਰਫ ਉਹ ਵੀ ਜਦ ਦੇ ਦੇਣੇ ਘਰਦਿਆਂ ਨੇ। ਹੁਣ ਘਰਦਿਆਂ ਤੁਹਾਨੂੰ ਪਤਾ ਹੀ ਆ ਨਾ। ਵੀ ਜਿਵੇਂ ਮੈਂ ਦੱਸ ਰਹੀ ਸੀਗੀ ਵੀ ਇੱਕ ਵਿੱਚ ਵਿਚਾਲੇ ਨਾ ਆਊ ਗੇਟ ਖੋਲੀ ਜਾਂਦਾ ਏ, ਕਿਉਂਕਿ ਰਾਤ ਨੂੰ ਉਹ ਸਾਡੇ ਬਿਨਾਂ ਰਹਿੰਦਾ ਨਹੀਂ। ਮੰਮਾ ਮੰਮਾ ਮੇਰੇ ਪਿੱਛੇ ਪਿੱਛੇ ਫਿਰੀ ਜਾਂਦਾ, ਮੈਨੂੰ ਸੁੱਤੀ ਪਈ ਨੂੰ ਵੀ ਛੇੜੀ ਜਾਂਦਾ, ਮੰਮਾ ਮੰਮਾ। ਜੇ ਮੈਨੂੰ ਬੋਲਦੀ ਨਹੀਂ, ਮੇਰੇ ਕੋਲ ਆ ਕੇ ਪੈ ਜਾਂਦਾ ਏ। ਮੈਂ ਦੱਸ ਰਹੀ ਸੀਗੀ ਵੀ ਜਿਵੇਂ ਹੈ ਨਾ ਫੈਮਿਲੀ 'ਚ ਤਾਂ ਫਿਰ ਦੇਖੋ ਜਿਵੇਂ ਉਹਨਾਂ ਨੇ ਆਪਣਾ ਦੇਣਾ ਹੈ ਨਾ, ਉਨਾ ਹੀ ਸਾਨੂੰ ਦੋਹਾਂ ਜਣਿਆਂ ਨੂੰ ਦੇਣਾ, ਇੱਕ ਸਾਰ ਦੇਣਾ ਹੈ ਨਾ। ਉਹ ਉਹਨਾਂ ਨੇ ਤਾਂ ਬਸ ਉਵੇਂ ਹੀ ਦੇਣਾ, ਇੱਕ ਸਾਰ ਦੇਣਾ ਹੈ। 6 ਮਹੀਨੇ ਬਾਅਦ ਆਪਣਾ ਹੈ ਨਾ ਜਿਵੇਂ ਆਪਣੀ ਫਸਲਾਂ ਦਾ ਆਉਂਦਾ ਹੈ ਨਾ, ਉਦੋਂ ਆਪਾਂ ਨੂੰ ਕੱਪੜਾ ਲੀੜਾ ਮਿਲ ਜਾਂਦਾ ਹੈ। ਤਾਂ ਹੁਣ ਜਿਹੜੀ ਸਾਡੇ ਕੋਲ ਇਨਕਮ ਆਉਂਦੀ ਹੈ, ਹੁਣ ਅਸੀਂ ਆਪਣੀ ਮਰਜ਼ੀ ਨਾਲ ਖਰਚ ਕਰ ਸਕਦੇ ਹਾਂ। ਸਾਨੂੰ ਅਸੀਂ ਕਿ ਛੋਟਿਆਂ ਵੱਡਿਆਂ ਨੂੰ ਸਭ ਨੂੰ ਆਪਣੀ ਮਰਜ਼ੀ ਨਾਲ ਕੁਛ ਕੁਛ ਦਿੰਦੇ ਹਾਂ, ਆਪਣੀ ਨਣਦ ਨੂੰ ਦਿੰਦੇ ਹਾਂ, ਭੂਆ ਨੂੰ ਦਿੰਦੇ ਹਾਂ ਨਾ। ਤਾਂ ਸਾਡਾ ਮਤਲਬ ਵੀ ਹੁਣ ਸਾਨੂੰ ਖੁਸ਼ੀ ਮਿਲਦੀ ਹੈ ਜਦ ਉਹਨਾਂ ਨੂੰ ਅਸੀਂ ਆਪਣੀ ਕਮਾਈ 'ਚੋਂ ਦਿੰਦੇ ਹਾਂ, ਹੈ ਨਾ। ਬਸ ਮੈਂ ਤਾਂ ਹੁਣ ਬਾਹਲਾ ਲੰਬਾ ਲੈਕਚਰ ਨਹੀਂ ਦਊਂਗੀ, ਕਿਉਂਕਿ ਜਦ ਵੀ ਮੈਂ ਗੱਲ ਕਰਨੀ ਹੁੰਦੀ ਹੈ, ਦੇਖੋ ਜਦ ਵੀ ਮੈਂ ਬੈਠ ਕੇ ਗੱਲ ਕਰਦੀ ਹਾਂ ਤਾਂ ਬਸ ਤੁਹਾਨੂੰ ਪਤਾ ਹੀ ਹੁੰਦਾ ਹੈ ਵੀ ਆਪਦੇ ਕੰਮਾਂ ਦੀਆਂ ਗੱਲਾਂ ਕਰਨੀਆਂ ਨੇ, ਹੈ ਨਾ। ਜੋ ਵੀ ਹੈ ਨਾ ਮੈਂ ਸੋਚਦੀ ਹਾਂ, ਜੋ ਕਰ ਰਹੇ ਹਾਂ ਜਾਂ ਤੁਹਾਡੇ ਸਵਾਲਾਂ ਦੇ ਜਵਾਬ ਉਹ ਤੁਹਾਡੇ ਨਾਲ ਸ਼ੇਅਰ ਕਰਨੇ ਹੁੰਦੇ ਆ, ਤੁਹਾਨੂੰ ਦੱਸਣੇ ਹੁੰਦੇ ਆ, ਅਤੇ ਤੁਹਾਡੇ ਸਵਾਲਾਂ ਦੇ ਜਵਾਬ ਵੀ ਦੇਣੇ ਜ਼ਰੂਰੀ ਹੈ, ਹੈ ਨਾ। ਵੀ ਕਿਉਂਕਿ ਇਹ ਇਨਕਮ ਬਾਰੇ ਕਾਫੀ ਜਦੋਂ ਕੋਈ ਵੀ ਦੇਖੋ ਆਪਣੀ ਇਨਕਮ ਦੀ ਪਹਿਲੀ ਸੈਲਰੀ ਜਾਂ ਦੂਜੀ ਸੈਲਰੀ ਦੀ ਵੀਡੀਓ ਪਾਉਂਦਾ ਹੈ ਤਾਂ ਹਰੇਕ ਕੋਈ ਸਵਾਲ ਕਰਦਾ ਹੈ ਕਿੰਨੀ ਆਈ ਹੈ ਜੀ, ਕਿੰਨੀ ਆਈ ਹੈ ਜੀ। ਪਰ ਉਹਦੇ ਵਿੱਚ ਮੈਂ ਦੱਸ ਦਿੰਦੀ ਹਾਂ ਵੀ ਕੋਈ ਨਹੀਂ ਦੱਸ ਸਕਦਾ ਵੀ ਕਿੰਨੀ ਆਈ ਆ, ਜਾਂ ਕੋਈ ਵੀਡੀਓ 'ਤੇ ਹੈ ਨਾ ਥੰਬਨੇਲ 'ਤੇ ਵੀ ਦੱਸਾਂਗੇ, ਨਹੀਂ ਕੋਈ ਨਹੀਂ ਦੱਸਦਾ ਹੈਗਾ, ਕਿਉਂਕਿ ਇਹ ਜਿਹੜਾ ਰੂਲ ਹੈ ਇਹ ਸਭ ਨੂੰ ਪਤਾ ਹੁੰਦਾ ਵੀ ਇਹ YouTube ਦਾ ਰੂਲ ਹੈ, ਆਪਾਂ ਨਹੀਂ ਦੱਸ ਸਕਦੇ। ਅੰਦਾਜ਼ੇ ਨਾਲ ਦੱਸ ਸਕਦੇ ਹਾਂ, ਜਿਵੇਂ ਮੰਨ ਲਓ ਅਸੀਂ ਛੋਟੀ ਨੌਕਰੀ ਲੱਗੀ ਹੈ, ਹੁਣੇ ਮੈਂ ਤੁਹਾਨੂੰ ਜਿਵੇਂ ਦੱਸ ਕੇ ਹਟੀ ਹਾਂ ਵੀ ਕੋਈ ਜੋਬ ਹੁੰਦੀ ਹੈ ਵੀ 6-7 ਹਜ਼ਾਰ ਤੋਂ ਸ਼ੁਰੂ ਹੁੰਦੀ ਹੈ, ਕੋਈ ਹੁੰਦੀ ਆ ਵੀ ਮਹੀਨੇ ਦਾ 6-7 ਹਜ਼ਾਰ, ਅਤੇ ਕੋਈ ਸ਼ੁਰੂ ਹੁੰਦੀ ਹੈ ਵੀ ਮਤਲਬ 10 ਤੋਂ, ਇਹ ਵੱਡੀਆਂ ਆ ਗਈਆਂ ਥੋੜ੍ਹੀ ਜਿਹੀਆਂ ਪ੍ਰਾਈਵੇਟ ਜੋਬਸ। ਅਸੀਂ ਹਜੇ ਛੋਟੀ ਤੋਂ ਹੀ ਹਾਂ, ਬਸ ਸਾਡੀ ਛੋਟੀ ਸਮਝੋ, ਹਜੇ ਤਾਂ ਸਾਡੀ ਜਰਨੀ ਬਸ ਸ਼ੁਰੂ ਜੇ ਹੋਈ ਆ, ਬਸ ਅਸੀਂ ਤਾਂ ਐ ਮੰਨਦੇ ਹਾਂ, ਕਿਉਂਕਿ ਅੱਗੇ ਅੱਗੇ ਹੋਰ ਜੁੜਦੇ ਜਾ ਰਹੇ ਆ, ਵਾਹਿਗੁਰੂ ਦੀ ਕਿਰਪਾ ਨਾਲ ਬਸ ਜੁੜਦੇ ਰਹਿਣ, ਹੈ ਨਾ, ਅੱਗੇ ਜੁੜਦੇ ਜਾ ਰਹੇ ਆ। ਸਾਡੀ ਤਾਂ ਜਰਨੀ ਇੱਕ ਲੇਖੇ ਹਜੇ ਸ਼ੁਰੂ ਹੀ ਹੋਈ ਆ। ਅਤੇ ਅਸੀਂ ਹੁਣ ਜਿਹੜੀ ਮੈਨੂੰ ਬੱਚਤ ਕਰਦੇ ਨੂੰ 6-7 ਮਹੀਨੇ ਹੋ ਗਏ, ਹੈ ਨਾ, ਅਜੇ ਹੋਰ ਕਰਨੀ ਹੈ, ਕਰਕੇ ਤਾਂ ਆਪਣਾ ਕੋਈ ਥੋੜ੍ਹਾ ਛੋਟਾ ਹੈ ਨਾ ਕੰਮ ਕਰਾ ਸਕਦੇ ਹਾਂ ਹੌਲੀ ਹੌਲੀ, ਉਹ ਵੀ ਕੋਈ ਹੈ ਨਾ ਅਸੀਂ ਜ਼ਿਆਦਾ ਖਰਚਾ ਵੀ ਨਹੀਂ ਕਰਦੀਆਂ ਹੈਗੀਆਂ, ਤੁਸੀਂ ਦੇਖਦੇ ਹੀ ਹੈ, ਜ਼ਿਆਦਾ ਕਿਤੇ ਘੁੰਮਦੇ ਫਿਰਦੇ ਨਹੀਂ ਹੈ, ਇਹ ਵੀ ਨਹੀਂ ਹੈ। ਹੁਣ ਦੇਖੋ ਮਾੜਾ ਮੋਟਾ ਤਾਂ ਜਾਣਾ ਪੈਂਦਾ ਹੈ, ਹੈ ਨਾ। ਔਰ ਮੈਨੂੰ ਤਾਂ ਮੇਰੀ ਜ਼ਿੰਦਗੀ ਬਾਰੇ ਤਾਂ ਤਕਰੀਬਨ ਸਾਰੇ ਭੈਣ ਭਾਈਆਂ ਨੂੰ ਪਤਾ ਹੈ, ਮੇਰੀ ਲਾਈਫ ਬਾਰੇ ਹੈ ਨਾ। ਮੈਂ ਜਦ ਕਿ ਸਾਰਾ ਕੁਛ YouTube 'ਤੇ ਦੱਸਿਆ ਹੋਇਆ ਹੈ ਆਪਣੇ ਬਾਰੇ, ਤਾਂ ਮੈਨੂੰ ਮੇਰੇ ਬਾਰੇ ਤਾਂ ਸਭ ਨੂੰ ਪਤਾ ਤਕਰੀਬਨ। ਇਸ ਕਰਕੇ ਹੁਣ ਜੋ ਕੁਛ ਵੀ ਕਰਨਾ ਹੈ ਨਾ, ਕਰਨਾ ਪੈਂਦਾ ਹੈ ਮੈਨੂੰ, ਆਪਣੇ ਬੱਚੇ ਲਈ ਕਰਨਾ ਪੈਂਦਾ ਹੈ ਸਾਰਾ ਕੁਛ। ਜੋ ਵੀ ਮੈਂ ਪਹਿਲਾਂ ਵੀ ਕਿੰਨੀ ਵਾਰ ਕਿਹਾ ਹੈ ਵੀ ਜੋ ਵੀ ਕੁਛ ਕਰਨਾ ਹੈ ਯੂਵੀ ਲਈ ਕਰ ਰਹੀ ਹਾਂ ਮੈਂ, ਮੈਨੂੰ ਖੁਸ਼ੀ ਮਿਲਦੀ ਹੈ, ਕਿਉਂਕਿ ਹੁਣ ਮੇਰੇ ਲਈ ਬਸ ਦੇਖੋ ਜਿਹੜਾ ਕੋਈ ਆਪਣੇ ਬਾਰੇ ਨਹੀਂ ਨਾ ਸੋਚਦਾ। ਮੈਨੂੰ ਉਸ ਟਾਈਮ ਜਦੋਂ ਮੈਂ ਵੀਡੀਓ ਪਾਈ ਸੀਗੀ ਤਾਂ ਮੈਨੂੰ ਸਾਰਿਆਂ ਨੇ ਕਿਹਾ ਤਾਂ ਨਾ ਵੀ ਤੁਸੀਂ ਜਦ ਕੋਈ ਤੁਹਾਡੇ ਬਾਰੇ ਨਹੀਂ ਸੋਚਦਾ, ਤੁਸੀਂ ਕਿਉਂ ਸਟ੍ਰੈਸ ਲੈਂਦੇ ਹੋ। ਮੈਂ ਇਹ ਗੱਲ ਮਾਇੰਡ 'ਚ ਆਪਣੇ ਰੱਖੀ ਹੋਈ ਆ ਅਤੇ ਵੀ ਪਰ ਮੈਂ ਹਮੇਸ਼ਾ ਇਹਨੂੰ ਮਾਇੰਡ 'ਚ ਲੈ ਕੇ ਵੀ ਚੱਲੂੰਗੀ। ਬਸ ਉਹ ਐਵੇਂ ਹੈ ਵੀ ਕਦੇ ਕਦੇ ਆਪਾਂ ਜਦ ਢਿੱਲੇ ਜਿਹੇ ਪੈ ਜਾਂਦੇ ਹਾਂ ਨਾ, ਫਿਰ ਥੋੜ੍ਹੀ ਜਿਹੀ ਆਹ ਗੱਲ ਭੁੱਲ ਜਾਂਦੇ ਹਾਂ, ਤਾਂ ਕਰਕੇ ਆਪਾਂ ਥੋੜ੍ਹੇ ਜਿਹੇ ਲੋ ਜਿਹੇ ਹੋ ਜਾਂਦੇ ਹਾਂ, ਡਾਊਨ ਜਿਹੇ ਹੋ ਜਾਂਦੇ ਹਾਂ। ਤਾਂ ਕਰਕੇ ਮੈਂ ਜਿੰਨੀ ਕੋਸ਼ਿਸ਼ ਹੋ ਸਕੇ ਮੈਂ ਇਹੀ ਗੱਲ ਯਾਦ ਰੱਖਦੀ ਹਾਂ ਵੀ ਜਿਹਾ ਜਿਹਾ ਕੋਈ ਆਪਣੇ ਬਾਰੇ ਸੋਚਦਾ ਹੈ ਬਸ ਉਹੋ ਜਿਹਾ ਹੀ ਆਪਣੇ ਬਾਰੇ, ਕਿਉਂਕਿ ਅੱਜ ਦਾ ਜ਼ਮਾਨਾ ਹੁਣ ਦਾ ਜ਼ਮਾਨਾ ਇਹੀ ਆ ਵੀ ਜਿਹਾ ਜਿਹਾ ਕੋਈ ਕਰਦਾ ਹੈ ਨਾ, ਉਹੋ ਜਿਹਾ ਹੀ ਉਹਨਾਂ ਨਾਲ ਕਰੋ ਬਸ। ਜਿਵੇਂ ਹੁਣ ਤਾਂ ਸਾਡੇ ਕੋਲ ਤਾਂ ਇੰਨਾ ਪਹਿਲੀ ਗੱਲ ਸੋਚਣ ਦਾ ਕੋਈ ਟਾਈਮ ਹੈ ਨਹੀਂ, ਵਾਹਿਗੁਰੂ ਦੀ ਕਿਰਪਾ ਨਾਲ ਸਾਨੂੰ ਹੁਣ ਸੋਚਣ ਦਾ ਟਾਈਮ ਹੀ ਨਹੀਂ ਹੁਣ ਦਿਆ, ਜਮਾਂ ਵੀ ਨਹੀਂ ਸਾਨੂੰ ਟਾਈਮ ਦਿਆ ਹੈਗਾ, ਕਿਉਂਕਿ ਇੰਨੇ ਸੋਹਣੇ ਕੰਮ ਲਾਇਆ ਏ, ਨੌਕਰੀ ਲਾਇਆ ਏ ਵੀ ਕਿਸੇ ਬਾਰੇ ਸੋਚਣ ਦਾ ਟਾਈਮ ਨਹੀਂ ਮਿਲਦਾ, ਗੱਲ ਕਰਨ ਦਾ ਟਾਈਮ ਨਹੀਂ ਮਿਲਦਾ ਹੈਗਾ। ਬਸ ਜੋ ਵੀ ਹੈ ਬਸ ਹਰ ਟਾਈਮ ਜੇ ਕਿਸੇ ਦਾ ਫੋਨ ਵੀ ਆ ਜਾਂਦਾ ਹੈ ਨਾ, ਕਿਸੇ ਸਬਸਕ੍ਰਾਈਬਰ ਦਾ ਵੀ ਆ ਜਾਂਦਾ ਹੈ, ਤਾਂ ਵੀ ਤਾਂ ਉਹਨਾਂ ਨੂੰ ਥੋੜ੍ਹਾ ਟਾਈਮ ਦਿੰਦੇ ਹਾਂ ਗੱਲ ਕਰਨ ਦਾ, ਹਰ ਇੱਕ ਨਾਲ ਗੱਲ ਕਰਦੇ ਹਾਂ, ਕਿਉਂਕਿ ਅਗਲਾ ਆਪਣਾ ਵੀ ਟਾਈਮ ਕੱਢਦਾ ਹੈ ਵੀਡੀਓ ਦੇਖ ਕੇ। ਤਾਂ ਬਸ ਮੈਂ ਵੀ ਇਹੀ ਕਰੂੰਗੀ, ਜਿਹੜਾ ਕੁਝ ਤੁਸੀਂ ਮੈਨੂੰ ਸਮਝਾਉਂਦੇ ਹੋ ਮੈਂ ਵੀ ਤੁਹਾਨੂੰ ਉਹੀ ਸਮਝਾਉਂਗੀ ਕਿ ਜਿਨ੍ਹਾਂ ਦੇ ਵੀ ਜ਼ਿੰਦਗੀ 'ਚ ਦੁੱਖ ਸੁੱਖ ਹੈ ਜਾਂ ਕਿਸੇ ਦੇ ਵਜ੍ਹਾ ਤੋਂ ਆਏ ਹੈ, ਇਸ ਕਰਕੇ ਆਪਣੀ ਜ਼ਿੰਦਗੀ ਨੂੰ ਦੁੱਖ ਕਿਸੇ ਦੀ ਹੋਰ ਦੀ ਵਜ੍ਹਾ ਤੋਂ ਨਾ ਦਿਓ। ਮੈਂ ਵੀ ਇਹ ਗੱਲ ਮੈਂ ਸਿਰਫ ਇੱਕੋ ਹੀ ਮਨ 'ਚ ਰੱਖਦੀ ਹਾਂ ਵੀ ਹੁਣ ਮੈਂ ਵੀ ਕਿਸੇ ਹੋਰ ਦੀ ਵਜ੍ਹਾ ਤੋਂ ਆਪਣੀ ਜ਼ਿੰਦਗੀ ਨੂੰ ਦੁੱਖ ਨਹੀਂ ਦੇਣਾ ਹੈਗਾ, ਕਿਉਂਕਿ ਜੇ ਆਪਾਂ ਦੁੱਖ ਹੋਵਾਂਗੇ ਆਪਣੇ ਬੱਚੇ ਵੀ ਹੈ ਤਾਂ ਉਹ ਵੀ ਦੁਖੀ ਹੁੰਦੇ ਨੇ, ਸੋਚਦੇ ਨੇ। ਇਹ ਸੋਚੋ ਵੀ ਹੁਣ ਜੋ ਵੀ ਕਰਨਾ ਹੈ ਨਾ ਆਪਣੀ ਫੈਮਿਲੀ ਬਾਰੇ ਕਰਨਾ ਹੈ, ਜੋ ਵੀ ਕਰਨਾ ਹੈ, ਕਿਉਂਕਿ ਅੱਜ ਦਾ ਜ਼ਮਾਨਾ ਹੀ ਇਹੀ ਆ, ਇਹ ਕਲਯੁੱਗ ਦਾ ਟਾਈਮ ਆ। ਜੋ ਵੀ ਕਰ ਰਿਹਾ ਹੈ ਨਾ, ਕੋਈ ਮਾੜਾ ਕਰ ਰਿਹਾ, ਕੋਈ ਚੰਗਾ ਕਰ ਰਿਹਾ, ਆਪਦੇ ਜਵਾਕਾਂ ਲਈ ਕਰ ਰਿਹਾ, ਕੋਈ ਬੁਰਾ ਕਰ ਰਿਹਾ ਨਾ, ਕੋਈ ਵਧੀਆ ਕਰ ਰਿਹਾ, ਆਪਦੇ ਜਵਾਕਾਂ ਲਈ ਕਰ ਰਿਹਾ। ਇਸ ਲਈ ਇੱਕੋ ਗੱਲ ਹਮੇਸ਼ਾ ਯਾਦ ਰੱਖੋ ਵੀ ਜੋ ਵੀ ਤੁਸੀਂ ਕਰਨਾ ਆਪਣੇ ਜਵਾਕਾਂ ਲਈ ਕਰਨਾ, ਬਸ ਇੰਨੀ ਗੱਲ ਰੱਖੋ ਵੀ ਵਧੀਆ ਹੀ ਕਰੋ ਤਾਂ ਕਿ ਆਪਣੇ ਬੱਚੇ ਵਧੀਆ ਪਰਵਰਿਸ਼ ਨਾਲ ਅੱਗੇ ਵਧਣ। ਲਓ ਜੀ, ਹੁਣ ਮੈਂ ਆਪਣੀ ਵੀਡੀਓ ਦਾ ਇੱਥੇ ਹੀ ਐਂਡ ਕਰਦੀ ਹਾਂ ਅਤੇ ਐਂਡ ਕਰਨ ਤੋਂ ਪਹਿਲਾਂ ਫੇਰ ਇੱਕ ਵਾਰ ਦੱਸ ਦਿੰਦੀ ਹਾਂ ਵੀ ਸਾਡੀ ਜਿਹੜੀ ਮੇਨ ਪ੍ਰਾਪਰਟੀ ਆ ਨਾ, ਸਾਡੀ YouTube ਹੀ ਆ ਅੱਜ ਦੀ ਘੜੀ ਸਾਡੀ ਮੇਨ ਪ੍ਰਾਪਰਟੀ ਆਹੀ ਆ ਵੀ ਅਸੀਂ ਜੋ ਵੀ ਕਰ ਰਹੇ ਹਾਂ ਹੁਣ, ਜੋ ਵੀ ਕਰ ਰਹੇ ਹਾਂ ਨਾ, ਇਸੇ 'ਤੇ ਕਰ ਰਹੇ ਹਾਂ। ਅਸੀਂ ਦੋਹੇ ਮਿਲ ਕੇ ਕਰ ਰਹੇ ਹਾਂ, ਦੋਹੇ ਦਰਾਣੀ ਜਠਾਣੀ ਮਿਲ ਕੇ ਕਰ ਰਹੇ ਹਾਂ ਜੋ ਵੀ ਕਰ ਰਹੇ ਹਾਂ। ਅਸੀਂ ਆਪਣੇ ਘਰਦਿਆਂ ਦੀ ਹੁਣ ਸਭ ਕਾਸੇ 'ਚ ਹੈਲਪ ਵੀ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਹਾਂ, ਹੈ ਨਾ। ਉਹ ਸਾਡੇ ਤੋਂ ਮੰਗਦੇ ਨਹੀਂ ਹੈਗੇ, ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਉਹਨਾਂ ਦੀ ਹੈਲਪ ਕਰੀਏ। ਤਾਂ ਵੀ ਚਲੋ ਕੋਈ ਗੱਲ ਨਹੀਂ, ਹੈ ਨਾ, ਥੋੜ੍ਹਾ ਸਹੀ ਪਰ ਕਰਨਾ ਚਾਹੁੰਦੇ ਹਾਂ, ਕਰ ਰਹੇ ਹੈ। ਔਰ ਬਾਕੀ ਮੈਂ ਇਹੀ ਗੱਲ ਕਹੂੰਗੀ, ਹੁਣ ਜੋ ਵੀ ਅਸੀਂ ਕਰਨਾ ਆਪਣੇ ਬੱਚਿਆਂ ਲਈ, ਮੈਂ ਖਾਸ ਕਰਕੇ ਮੇਰੀ ਲਾਈਫ, ਜਿਵੇਂ ਦੱਸਿਆ ਮੇਰੀ ਲਾਈਫ ਬਾਰੇ ਸਾਨੂੰ, ਮੈਂ ਜੋ ਵੀ ਕਰਨਾ ਆਪਣੇ ਬੱਚੇ ਲਈ ਕਰਨਾ। ਮੈਂ ਇਸ ਬਸ ਹੁਣ ਇਸੇ ਦੀ ਖੁਸ਼ੀ 'ਚ ਆਪਣੀ ਖੁਸ਼ੀ ਲੱਭਣੀ ਹੈ ਜੋ ਵੀ ਆ, ਹੈ ਨਾ। ਜਿੱਕਣਾ ਹੋਰ ਆਪਾਂ ਨੂੰ ਕਿਸੇ ਨੂੰ ਮਤਲਬ ਆਪਾਂ ਨੂੰ ਜਿਹੜੇ ਆਪਾਂ ਨੂੰ ਦੁਖੀ ਦੇਖਣਾ ਚਾਹੁੰਦੇ ਆ, ਉਹ ਦੁਖੀ ਹੀ ਦੇਖਣਾ ਚਾਹੁੰਦੇ ਆ। ਪਰ ਆਪਾਂ ਤਾਂ ਇਹੀ ਅਰਦਾਸ ਕਰਾਂਗੇ ਕਿ ਵਾਹਿਗੁਰੂ ਸਾਨੂੰ ਦੁੱਖ ਦੇਣ, ਜਿਹੜੇ ਸਾਨੂੰ ਦੁੱਖ ਦੇਣਾ ਚਾਹੁੰਦੇ ਨੇ ਨਾ, ਉਹਨਾਂ ਨੂੰ ਵੀ ਹਮੇਸ਼ਾ ਸੁਖੀ ਰੱਖੇ, ਖੁਸ਼ੇ ਰੱਖੇ। ਇਸ ਕਰਕੇ ਤਾਂ ਕਿ ਆਪਾਂ ਵੀ, ਤਾਂ ਕਿ ਅਸੀਂ ਵੀ ਖੁਸ਼ ਰਹੀਏ, ਅਗਲਾ ਵੀ ਖੁਸ਼ ਰਹੇ। ਬਸ ਅੱਜ ਦਾ ਸਾਡਾ ਵਲੌਗ ਇੱਥੇ ਤੱਕ ਸੀਗਾ। ਜੇ ਕੋਈ ਗੱਲ ਬੁਰੀ ਲੱਗੀ ਤਾਂ ਪਲੀਜ਼ ਕਮੈਂਟ 'ਚ ਦੱਸ ਦਿਓ। ਮੈਂ ਤਾਂ ਸਾਰਿਆਂ ਦੀ ਉਹ ਲਈ ਕਹੀ ਹੈ ਵੀ ਹੈ ਨਾ, ਵੀ ਅੱਜ ਇਹ ਕਲਯੁੱਗ ਦਾ ਟਾਈਮ ਆ, ਇਸ ਕਰਕੇ ਆਪਣੇ ਲਈ ਸੋਚੋ ਪਰ ਚੰਗਾ ਸੋਚੋ, ਦੂਜੇ ਲਈ ਨਾ ਜੇ ਚੰਗਾ ਨਹੀਂ ਸੋਚੋਗੇ ਤਾਂ ਮਾੜਾ ਵੀ ਨਹੀਂ ਸੋਚਿਓ। ਜੋ ਵੀ ਕਰਨਾ ਹੈ ਬਸ ਆਪਦੇ ਲਈ ਹੀ ਕਰੋ, ਦੂਜਿਆਂ ਦੇ ਕਰਨ ਲਈ ਹੁਣ ਕੋਈ ਟਾਈਮ ਹੈ ਨਹੀਂ। ਹੁਣ ਅੱਜ ਦਾ ਟਾਈਮ ਦੂਜਿਆਂ ਦੇ ਕਰਨ ਲਈ ਨਹੀਂ ਹੈਗਾ। ਬਸ ਵਾਹਿਗੁਰੂ ਨਾਲ ਜੁੜੇ ਰਹੋ। ਅਸਲੀ ਭੈਣ ਭਾਈ ਗੁਰੂ ਘਰ ਆਪਣਾ, ਮਾਂ ਬਾਪ ਹੋਵੇ ਚਾਹੇ ਭੈਣ ਭਾਈ ਹੋਵੇ, ਅਸਲੀ ਘਰ ਹੈ ਜਿਹੜਾ ਗੁਰੂ ਘਰ ਆ। ਲਓ ਜੀ, ਅੱਜ ਦਾ ਵਲੌਗ ਸਾਡਾ ਇੱਥੇ ਤੱਕ ਸੀਗਾ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗਾ। ਹੁਣ ਆਪਣਾ ਵਧੀਆ ਵਧੀਆ ਕਮੈਂਟ ਕਰਕੇ ਮੈਨੂੰ ਆਪਣੀ ਰਾਏ ਜ਼ਰੂਰ ਦੇ ਦਿਓ। ਹੁਣ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ।